ਪਹਿਲਾ ਪਾਣੀ ਤੇ ਪਹਿਲਾ ਰੇਹ ਲਾ ਰਹੇ ਹੈਗੇ ਤੇ ਹੁਣ ਆਪਾਂ ਯੂਰੀਏ ਦੀ ਇੱਕ ਬੋਰੀ ਪਾ ਰਹੇ ਹਾਂ ਕਿੱਲੇ ਦੀ ਤੇ ਅੱਧੀ ਕੁ ਬੋਰੀ ਵਿੱਚ ਡਾਈ ਅਮੋਨੀਆ ਦੀ ਪਾਈ ਜਾਂਦੇ ਆ।
ਇੱਥੋਂ ਦੇਖੋ ਆਪਣਾ ਕੋਠਾ ਸੋਹਣਾ ਲੱਗਦਾ ਨਾ, ਸਫਾਈ ਸਫੂਈ ਕਰਕੇ ਵਧੀਆ ਬਣ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਾਂ ਆ ਗਏ ਸੀ ਖੇਤ, ਅੱਜ ਆਪਾਂ ਰੇਹ ਸਿੱਟਦੇ ਸੀਗੇ। ਉਧਰ ਮਹਿੰਦੀ ਲੱਗਿਆ ਪਿਆ ਰੇਹ ਸਿੱਟਣ ਤੇ ਇਧਰ ਆਪਾਂ ਰੇਹ ਰਲਾਇਆ ਹੋਇਆ ਹੈਗਾ, ਵਿੱਚ ਡਾਈ ਅਮੋਨੀਆ ਰਲਾਇਆ ਯੂਰੀਏ ਦੇ। ਤੇ ਉੱਤੇ ਡਾਈ ਅਮੋਨੀਆ ਘੱਟ ਪਿਆ ਸੀਗਾ ਜਿੱਦੇ ਬੀਜੀ ਹੈਗੀ, ਤੇ ਮੈਂ ਕਿਹਾ ਤਾਂ ਹੀ ਹੁਣ ਯੂਰੀਏ ਚ ਰਲਾ ਕੇ ਛੱਡ ਦਨੇ ਇਹਨੂੰ। ਤੇ ਨਾਲ ਦੀ ਨਾਲ ਆਪਾਂ ਮੋਟਰ ਛੱਡ ਰੱਖੀ ਹੈਗੀ, ਪਿੱਛੇ ਰਮੀ ਜਾਂਦਾ ਨਾਲ ਦੀ ਨਾਲ ਤੇ ਅੱਗੇ ਅੱਗੇ ਰੇਹ ਸਿੱਟੀ ਜਾਂਦੇ ਆ। ਇਹ ਆਪਾਂ ਪਹਿਲਾ ਪਾਣੀ ਤੇ ਪਹਿਲਾ ਰੇਹ ਲਾ ਰਹੇ ਹੈਗੇ ਤੇ ਹੁਣ ਆਪਾਂ ਯੂਰੀਏ ਦੀ ਇੱਕ ਬੋਰੀ ਪਾ ਰਹੇ ਹਾਂ ਕਿੱਲੇ ਦੀ ਤੇ ਅੱਧੀ ਕੁ ਬੋਰੀ ਵਿੱਚ ਡਾਈ ਅਮੋਨੀਆ ਦੀ ਪਾਈ ਜਾਂਦੇ ਆ। ਕਣਕ ਆਪਾਂ ਨੇ ਖੜੇ ਕਰਚਿਆਂ 'ਚ ਹੀ ਬੀਜੀ ਸੀ, ਐਂ ਜੇ ਹੋ ਗਈ ਆਪਣੀ ਕਣਕ। ਆ ਉਰੇ ਤੱਕ ਪਾਣੀ ਆ ਗਿਆ ਤੇ ਹੁਣ ਲਾਈਟ ਵੀ ਵਗ ਗਈ ਤੇ ਲੇਟ ਆਈ ਅੱਜ ਲਾਈਟ ਤੇ ਵਗ ਵੀ ਗਈ ਹੋਣੀ, ਨਹੀਂ ਤਾਂ ਇੱਕ ਮੋਟਰ ਹੋਰ ਛੱਡ ਲਾਂਦੇ, ਉਹਨਾਂ ਦੇ ਪਾਣੀ ਪੈਂਦਾ ਉੱਥੇ ਵਾਹਣ 'ਚ, ਨਹੀਂ ਤਾਂ ਦੋ ਮੋਟਰ ਛੱਡ ਕੇ ਛੇਤੀ ਭਰ ਜਾਂਦਾ। ਫਿਰ ਮੈਂ ਕਿਹਾ ਚੱਲ ਕਾਹਨੂੰ ਅਗਲੇ ਦੇ ਪਾਣੀ ਪਊਗਾ ਨਾ, ਆਪਾਂ ਆਪਣੇ ਲਈ ਚਲਾ ਲੈਂਦੇ ਹੈਗੇ। ਆਹ ਕੱਸੀ ਦਾ ਪਾਣੀ ਛੱਡਦੇ ਆਪਾਂ, ਵਿਹਲਾ ਪਿਆ ਸੀ ਕੱਸੀ ਦਾ ਪਾਣੀ। ਥੋੜਾ ਥੋੜਾ ਆਈ ਜਾਂਦਾ ਗਾ, ਇੰਨੇ ਨਾਲ ਚਾਰ ਮੋਟਰ ਜਿੰਨਾ ਹੈਗਾ ਗਾ, ਦੋ ਮੋਟਰਾਂ ਜਿੰਨਾ ਪਾਣੀ ਹੋ ਜਾਊਗਾ ਆਪਣੇ ਕੋਲ।
2:30 ਵੱਜ ਗਿਆ ਤੇ ਹੁਣ ਅਸੀਂ ਪੀ ਕੇ ਹਟੇ ਚਾਹ ਪਾਣੀ। ਬਸ ਆਹ ਹਜੇ ਕਿਆਰਾ ਰਮਣ ਵਾਲਾ ਹੀ ਆ, ਬਸ ਥੋੜਾ ਮੋਟਾ ਹੀ ਰਹਿ ਗਿਆ, ਫਿਰ ਉਦੋਂ ਬਾਅਦ ਅਗਲੇ 'ਚ ਛੱਡ ਦਾਂਗੇ। ਦੇਖੋ ਕਿੰਨਾ ਟਾਈਮ ਲਾਈਟ ਰਹੂਗੀ, ਨਹੀਂ ਤੇ ਫਿਰ ਕੱਲ੍ਹ ਨੂੰ ਰਮਾ ਦਾਂਗੇ ਬਾਕੀ ਜਿਹੜਾ ਰਹਿ ਗਿਆ।
ਆਹ ਆਪਣੇ ਬੂਟਿਆਂ ਨੂੰ ਪਾਣੀ ਦੇ ਦਈਏ, ਪੱਤੇ ਜੇ ਝੜ ਗਏ ਇਹਨਾਂ ਤੋਂ, ਇਹ ਤੋਂ ਵੀ ਝੜ ਗਏ ਪੱਤੇ ਜੇ, ਆ ਵੀ ਥੋੜਾ ਜਿਹਾ ਮੱਚ ਜੇ ਗਿਆ। ਇਹ ਹੁਣ ਰੁੱਤ ਹੀ ਇਹੀ ਜੀ ਹੈਗੀ, ਤਾਂ ਹੀ ਐਂ ਹੋ ਗਏ। ਪਾਣੀ ਪਾ ਦਈਏ।
ਸਵੇਰ ਦੇ ਵੱਜ ਗਿਆ 8:30 ਤੇ ਆਪਾਂ ਆ ਗਏ ਹਾਂ ਖੇਤ। ਤੇ ਸਵੇਰੇ ਸਵੇਰੇ ਕਾਫੀ ਜ਼ਿਆਦਾ ਠੰਡ ਹੁੰਦੀ ਹੈਗੀ, ਤਾਂ ਹੀ ਮੈਂ ਲੋਈ ਲਈ ਫਿਰਦਾ ਹੈਗਾ। ਤੇ ਕੱਲ ਆਪਾਂ ਨੇ ਆ ਇੱਕ ਕਿਆਰਾ ਰਮਾਤਾ ਸੀਗਾ, ਹੁਣ ਆਪਾਂ ਦੂਜੇ 'ਚ ਛੱਡਦੇ ਹਾਂ ਪਾਣੀ। ਤੇ ਕੱਸੀ ਦਾ ਪਾਣੀ ਥੋੜਾ ਸੀਗਾ, ਨਹੀਂ ਤਾਂ ਰਮ ਜਾਂਦਾ ਸਾਰਾ। ਬਸ ਹੁਣ ਛੱਡਦੇ ਆਪਾਂ ਮੋਟਰ। ਆ ਕੱਲ ਆਪਣੇ ਕੋਠੇ 'ਚ ਖਾਸਾ ਗੰਦ ਪਿਆ ਹੋਇਆ ਸੀਗਾ, ਫਿਰ ਮੈਂ ਸਾਰਾ ਚੱਕ ਕੇ ਸਮਾਰਤਾ, ਵਧੀਆ ਬਣਾਤਾ। ਲਾਈਟ ਆਈ ਨਹੀਂ ਗੀ, ਕਮਾਲ ਹੋ ਗਈ। ਮੈਂ ਕਿਤੇ ਹੋਰ ਲਾਈਟ ਐਨੇ ਲਾਈਟ ਆ ਜੂਗੀ। ਚਲੋ ਆਪਾਂ ਨੱਕੇ ਨੁੱਕੇ ਕਰੇ ਆਉਣੇ ਹੈਗੇ। ਇੱਥੋਂ ਦੇਖੋ ਆਪਣਾ ਕੋਠਾ ਸੋਹਣਾ ਲੱਗਦਾ ਨਾ, ਸਫਾਈ ਸਫੂਈ ਕਰਕੇ ਵਧੀਆ ਬਣ ਗਿਆ। ਵੈਸੇ ਉਰੇ ਧੁੱਪ ਵਧੀਆ ਲੱਗਦੀ ਹੈਗੀ, ਉਰੇ ਚੱਲ ਆਇਆਗਾ ਠੰਡ ਜੀ ਚ ਬੈਠਣ ਦਾ ਧੁੱਪੇ ਨਜ਼ਾਰਾ ਆ ਜਾਂਦਾ ਖੁੱਲੇ ਜਿਹੇ ਥਾਂ 'ਚ। ਲਓ ਬਈ ਸ਼ੁਕਰ ਹੈ ਲਾਈਟ ਵੀ ਆ ਗਈ। ਚਲੋ ਸ਼ੁਕਰ ਹੈ ਵਧੀਆ ਆ ਗਈ। ਆਈ ਜਾਂਦਾ ਪਾਣੀ, ਖਾਲ ਭਰਦੇ ਭਰਦੀ ਬਾਹਲਾ ਟਾਈਮ ਲੱਗ ਜਾਂਦਾ ਹੈਗਾ। ਮੈਂ ਤਾਂ ਇੱਥੇ ਬਹਿ ਗਿਆ ਸੀਗਾ, ਮੈਂ ਕਿਹਾ ਚਲੋ ਬਹਿ ਜਾਂਦੇ ਉਨੇ ਜਿੰਨਾ ਟਾਈਮ ਪਾਣੀ ਆਉਂਦਾ ਨਹੀਂ। ਤੇ ਘੇਰਾ ਪੈਂਦਾ ਪੂੰਦਾ ਕਰਕੇ ਫਿਰ ਘਰੇ ਜਾ ਕੇ ਰੋਟੀ ਰੋਟੀ ਖਾ ਆਵਾਂਗੇ, ਉਦੋਂ ਬਾਅਦ ਆ ਜਾਂਗੇ ਬਸ। ਲਓ ਪਾਣੀ ਤਾਂ ਲੱਗ ਗਿਆ ਵਾਹਣ 'ਚ ਪੈਣ, ਤੇ ਹੁਣ ਆਪਾਂ ਨੂੰ ਇਹ ਕੋਲ ਖੜ ਕੇ ਰਮਾਉਣੀ ਪਊਗੀ। ਜਿਹੜੀ ਆ ਨਾਲ ਵਾਲੀ ਕਣਕ ਹੈਗੀ ਕਿਸੇ ਦੀ, ਇਹਨੂੰ ਬੀਜੀ ਨੂੰ ਹਜੇ 5-4 ਦਿਨ ਹੋਏ ਨੇਗੇ। ਮਹਾ ਅਗਲੇ ਦੇ ਪਾਣੀ ਨਾ ਪੈ ਜੇ ਕਿਤੇ, ਤਾਂ ਹੀ ਫਿਰ ਕੋਲ ਖੜ ਕੇ ਰਮਾਉਣੀ ਪਊਗੀ। ਤਾਂ ਹੀ ਮੈਂ ਸਿਰੇ ਵਾਲੇ ਕਿਆਰੇ 'ਚ ਛੱਡ ਕੇ ਲਿਆਇਆ ਇਹ, ਮਹਾ ਕੋਲ ਖੜ ਕੇ ਰਮਾ ਲਾਂਗੇ। ਤੇ ਉਹ ਜਿਹੜਾ ਵਿਚਾਲੇ ਵਾਲਾ ਰਹਿ ਗਿਆ, ਰਹਿ ਜੂਗਾ, ਉਹ 'ਚ ਚਲੋ ਛੱਡ ਕੇ ਵਗ ਜਾਂਗੇ। ਉਧਰ ਤਾਂ ਆਇਆ ਕੋਈ ਨਾਲ ਬਾਹਣ ਨਹੀਂ ਲੱਗਦਾ ਨਾ, ਇੱਧਰ ਬਾਹਣ ਲੱਗਦਾ ਕਿਸੇ ਦਾ ਨਾਲ। ਆਹ ਗੁਰਦੁਆਰਾ ਸਾਹਿਬ ਬੇਨਤੀ ਬੋਲੀ ਜਾ ਰਹੀ ਹੈ, ਦੇਖੋ ਆਵਾਜ਼ ਕਿਵੇਂ ਮੁੜ ਕੇ ਆਉਂਦੀ ਹੈਗੀ, ਆਵਾਜ਼ ਮੁੜ ਮੁੜ ਕੇ ਆਉਂਦੀ ਹੈਗੀ ਦੂਜੇ ਪਾਸਿਓਂ।
ਆਹ ਦੇਖੋ ਕਿੰਨੇ ਟਾਈਮ ਬਾਅਦ ਮੁੜ ਕੇ ਆਉਂਦੀ ਆਵਾਜ਼। ਚਲੋ ਹੁਣ ਆਪਾਂ ਕੇਰਾਂ ਤਾਂ ਘਰੇ ਚੱਲਦੇ ਆਂਗੇ ਤੇ ਬਸ ਰੋਟੀ ਰੂਟੀ ਖਾ ਕੇ ਫਿਰ ਆ ਜਾਂਗੇ ਥੋੜ੍ਹੇ ਜਿਹੇ ਟਾਈਮ ਨੂੰ। ਇੰਨੇ ਤਾਂ ਆਇਆ ਪਾਣੀ ਹਜੇ ਤਾਂ ਥੋੜ੍ਹਾ ਥੋੜ੍ਹਾ ਜਾਣ ਲੱਗਿਆ ਨਾ ਉੱਧਰ। ਸਤਿ ਸ੍ਰੀ ਅਕਾਲ। ਇਹ ਆ ਸਾਡਾ ਬਾਗਲ, ਜਿਹਨੂੰ ਸਾਡੇ ਮਾਲਵੇ ਵਾਲੇ ਬਾਹਰਲਾ ਘਰ ਵੀ ਕਹਿ ਦਿੰਦੇ ਨੇ। ਇਹ ਆ ਸਾਡਾ ਗੁਰਫਤਿਹ। ਕੀ ਦੇਖਦਾ ਤੂੰ ਹੈਂ?
ਉੱਥੇ
ਇੱਧਰ ਪਾਥੀਆਂ ਪੱਥੀਆਂ ਪਈਆਂ ਨੇ ਮੰਮੀ ਹੋਰਾਂ ਨੇ। ਇੱਧਰ ਨੇ ਸਾਡੀਆਂ ਗਾਈਆਂ ਵੱਛੀਆਂ।
ਤਿੰਨੀ।
ਹੈਂ?
ਤਿੰਨ।
ਤਿੰਨ ਨੇ। ਇਹਨਾਂ ਚ ਦੋਨੇ ਉਹ ਸੂਣ ਵਾਲੀਆਂ ਨੇ, ਪਰਾਂ ਵਾਲੀਆਂ।
ਇੱਕ ਸੂਣ ਵਾਲੀ ਹੋ ਗਈ।
ਦੋ ਸੂਣ ਵਾਲੀਆਂ ਨੇ ਪੁੱਤ। ਮੈਂ ਗਾਈਆਂ ਨੂੰ ਪਾਣੀ ਪਿਆ ਰਿਹਾ ਸੀ ਤੇ ਠੰਡਾ 'ਚ ਤਾਂ ਅਸੀਂ ਸਿਆਲਾਂ 'ਚ ਇੱਥੇ ਹੀ ਪਿਆ ਦਿੰਦੇ ਪਾਣੀ ਬੱਠਲ ਬੁੱਠਲ ਰੱਖ ਕੇ। ਗਰਮੀਆਂ 'ਚ ਖੇਲ ਤੇ ਬੰਨ੍ਹ ਕੇ ਨਾਲ ਨਮਾ ਦਿੰਦੇ ਹੁੰਦੇ ਆ।
ਆਪਾਂ ਇਹਨਾਂ ਨੂੰ ਤੱਤਾ ਪਿਲਾਇਆ ਕਰੋ, ਬਿਮਾਰ ਹੋ ਜਾਣ।
ਹੁਣ ਆਇਆਗਾ, ਹੁਣ ਠੰਡ ਹੈਗੀ, ਹੁਣ ਇੱਥੇ ਹੀ ਪਿਆ ਦਿੰਦੇ ਬਸ ਇਹਨਾਂ ਨੂੰ।
ਆਪਾਂ ਤੱਤਾ ਪਿਆਇਆ ਕਰੋ ਨਾ, ਤੁਸੀਂ ਬਿਮਾਰ ਹੋ ਜਾਣੀ ਆ।
ਲੈ ਬਾਲਟੀ ਭਰ ਕੇ ਲਿਆ।
ਮੈਂ ਤਾਂ।
ਮੈਂ ਕਿ ਭਰਾਂ, ਹੋਰ ਕੌਣ ਭਰੂ? ਲੈ ਬਈ ਰੱਜ ਕੇ ਪੀ ਲੈ, ਪੀ ਲੈ, ਰੱਜ ਲੈ।